ਹੈਲੋ ਜੀ, ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਆਪਾਂ ਲੱਗੇ ਹਾਂ ਜੀ ਹੁਣ ਚਾਹ ਪੀਣ, ਕਿਉਂਕਿ ਮੈਂ ਸਵੇਰੇ ਸਵੇਰੇ ਇੰਨੀ ਜਲਦੀ ਚਾਹ ਨਹੀਂ ਪੀਂਦੀ, ਮੈਂ ਰੁਕ ਕੇ ਪੀਂਦੀ ਹਾਂ ਚਾਹ। ਸੋ ਜ਼ਿਆਦਾ ਤੇਜ਼ਾਬ ਵਗੈਰਾ ਬਣ ਜਾਂਦਾ ਤੇ ਗਰਮੀ ਹੁੰਦੀ ਆ। ਤੇ ਬਾਕੀ ਜੀ ਮੈਂ ਤੁਹਾਡੇ ਨਾਲ ਇੱਕ ਅੱਜ ਬਹੁਤ ਹੀ ਬਹੁਤ ਹੀ ਜ਼ਰੂਰੀ ਗੱਲ ਕਰਨੀ ਆ। ਤੋ ਜਿੱਦਾਂ ਹੁਣ ਮੇਰਾ ਵੀ YouTube ਤੇ ਚੈਨਲ ਆ, ਸਾਰਿਆਂ ਦੇ YouTube ਤੇ ਚੈਨਲ ਨੇ, ਤੋ ਸਾਰੇ ਆਪੇ ਦੇਖੀ ਜਾਂਦੇ ਵੀ ਆਪਾਂ ਕੀ ਬਣਾਉਣਾ, ਕੀ ਕਰਨਾ, ਹਨਾ। ਤਕਰੀਬਨ ਤਕਰੀਬਨ ਭੈਣਾਂ ਘਰ ਦੀਆਂ ਵੀਡੀਓ ਹੁੰਦੀਆਂ, ਬਾਹਰ ਦੀਆਂ। ਸੋ ਆਪਾਂ ਵੀ ਇਦਾਂ ਹੀ ਚਾਹੁੰਦੇ ਆ ਵੀ ਸਾਰਿਆਂ ਨਾਲ ਜਿੱਦਾਂ ਦਾ ਸਾਰਿਆਂ ਨੂੰ ਚੀਜ਼ਾਂ, ਹਨਾ, ਵਧੀਆ ਲੱਗਣ। ਤੋ ਮੇਰੀ ਇੱਕ ਭੈਣ ਜੀ ਵੀਡੀਓ ਬਣਾਉਂਦੀ ਆ, ਉਹ ਭੈਣ ਨਰੇਗਾ ਦੇ ਵਿੱਚ ਕੰਮ ਕਰਦੀ ਆ, ਨਾਮ ਇੱਥੇ ਮੈਂ ਨਹੀਂ ਲੈਣਾ। ਤਾਂ ਉਹਨਾਂ ਨੇ ਕੀ ਕੀਤਾ, ਕਿਸੇ ਬੰਦੇ ਦੇ ਥਰੂ, ਮਤਲਬ ਆਈਡੀ, ਜਿੱਦਾਂ ਆਪਣੇ ਇੰਸਟਾਗ੍ਰਾਮ ਤੇ ਕੋਈ ਆ ਜਾਂਦਾ ਕਿ ਮੈਂ ਤੁਹਾਡਾ YouTube ਦਾ ਚੈਨਲ ਮੋਨਟਾਈਜ਼ ਕਰ ਦੂੰਗਾ, ਉਹਨਾਂ ਨੂੰ ਪਤਾ ਨਹੀਂ ਸੀ ਇਹ ਚੀਜ਼ਾਂ ਦਾ। ਉਹਨਾਂ ਨੇ ਕੀ ਕੀਤਾ ਉੱਥੋਂ ਜੀ, ਮੈਂ ਤੁਹਾਨੂੰ ਆਈਡੀ ਦਿਖਾ ਦਿੰਨੀ ਆ, ਇਦਾਂ ਦੀਆਂ ਆਈਡੀਆਂ ਆਉਂਦੀਆਂ ਆ, ਦੂਜੇ ਫੋਨ ਤੋਂ ਦਿਖਾਉਣੀ ਆ ਤੁਹਾਨੂੰ ਮੈਂ। ਉਹ ਆਈਡੀ ਆਈ, ਇਦਾਂ ਦੀਆਂ ਆਈਡੀਆਂ ਆਈਆਂ, ਉਹਨਾਂ ਨੇ ਆਪਣਾ ਨਾ ਬੈਲੈਂਸ ਮੇਨਟੇਨ ਕਰਤਾ ਵੀ ਭਾਈ ਮੈਂ, ਆ ਦੇਖੋ ਜੀ, ਤੁਹਾਨੂੰ ਦਿਖ ਰਹੀਆਂ ਹੋਣੀਆਂ, ਇਹ ਤਾਂ ਕਲੀਅਰ ਪਤਾ ਨਹੀਂ ਦਿਖਦਾ, ਪਤਾ ਨਹੀਂ ਨਹੀਂ। ਇਹ ਇੰਸਟਾਗ੍ਰਾਮ ਤੇ ਆਈਡੀਆਂ ਆ ਜਾਂਦੀਆਂ ਨੇ ਵੀ ਭਾਈ ਮੈਂ ਇੰਨੇ ਪੈਸੇ ਲਊਂਗਾ, ਤੁਹਾਡਾ ਚੈਨਲ YouTube ਦਾ ਮੋਨੇਟਾਈਜ਼ ਕਰ ਦੂੰਗਾ। ਚਲੋ ਜੀ, ਉਹਦੇ ਤੋਂ ਪਹਿਲਾਂ 1600 ਰੁਪਇਆ ਪਵਾਇਆ। ਕਹਿੰਦਾ ਓਕੇ ਜੀ, 1600 ਰੁਪਇਆ ਪਵਾ ਲਾ। ਕਹਿੰਦਾ ਬਾਅਦ ਵਿੱਚ ਮੈਡਮ, ਕਹਿੰਦਾ ਇਹਦੇ 'ਚ ਪ੍ਰੋਬਲਮ ਆ ਰਹੀ ਹੈ ਟੈਕਨੀਕਲੀ, ਡਾਲਰ ਡੂਲਰ ਪੂਰੇ ਕਰਨੇ ਪੈਣੇ ਨੇ ਤੇ ਤੁਸੀਂ 1600 ਰੁਪਇਆ ਹੋਰ ਦਿਓ। ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ। ਕਹਿੰਦਾ ਫਿਰ ਚੈਨਲ ਹੋਣਾ ਨਹੀਂ। ਮਤਲਬ ਅਗਲੀ ਨੂੰ ਇਹ ਹੋ ਗਿਆ ਵੀ ਮੇਰਾ 1600 ਰੁਪਇਆ ਵੀ ਗਿਆ। ਦੇਖੋ ਕਿੰਨਾ ਲੋਕਾਂ ਦਾ ਦਿਮਾਗ ਤੇਜ਼ ਆ। ਤਾਂ ਉਹਨੇ ਜੀ ਪਤਾ ਨਹੀਂ ਕਿਵੇਂ ਕੀਤਾ, ਕਿਵੇਂ ਨਹੀਂ, ਉਹਨੇ 1600 ਰੁਪਇਆ ਹੋਰ ਪਾਤਾ। ਜਦੋਂ ਉਹਨੇ 1600 ਰੁਪਇਆ ਹੋਰ ਪਾਇਆ ਤਾਂ ਉਦੋਂ ਬਾਅਦ ਉਹਨੇ ਬੰਦੇ ਨੇ ਆਪਣੀ ਆਈਡੀ ਬਲੌਕ ਕਰਤੀ, ਨੰਬਰ ਬਲੌਕ ਕਰਤੇ। ਉਹ ਵਿਚਾਰੀ ਕਿਵੇਂ ਬੰਦਾ ਦਿਹਾੜੀ ਕਰਕੇ ਕਿਵੇਂ ਕਰਦਾ ਵੀ ਚਲੋ ਸਾਡੇ ਘਰ ਦੀ ਅਰਨਿੰਗ ਵਧੂਗੀ। ਉਹਦਾ ਰੋ ਰੋ ਕੇ ਵਿਚਾਰੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ। ਸੋ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਆਪਣੀ ਮਿਹਨਤ ਕਰੀ ਚਲੋ, ਕਦੇ ਤਾਂ ਮਿਹਨਤ ਨੂੰ ਰੱਬ ਭਾਗ ਲਾਊਗਾ। ਸੋ ਲੋਕਾਂ ਤੇ ਵਿਸ਼ਵਾਸ ਨਾ ਕਰੋ, ਲੋਕਾਂ ਨੂੰ ਕੋਈ ਵੀ ਪੈਸਾ ਪਵਾਉਣ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ ਹੈਗੀ। ਲੋਕ ਪੈਸੇ ਪਵਾ ਕੇ ਤੁਹਾਡਾ ਫੋਨ ਨਹੀਂ ਚੱਕਣਗੇ, ਤੁਹਾਡੇ ਨਾਲ ਚੀਟ ਹੋਊਗੀ ਤੇ ਪੈਸੇ ਵੀ ਖਰਾਬ ਗਏ ਤੇ ਆਪਣੀ ਉਹ ਵਿਚਾਰੀ ਟੈਨਸ਼ਨ 'ਚ ਆ ਤੇ ਰੋਂਦੀ ਹੈ। ਤੇ ਮੇਰੇ ਨਾਲ ਹੁਣੇ ਹੁਣੇ ਗੱਲ ਹੋਈ ਸੀਗੀ ਤੇ ਬੰਦਾ ਜੀ ਪੰਜਾਬੀ ਫੋਟੋ ਲੱਗੀ ਹੋਈ ਸੀ ਆਈਡੀ ਤੇ, ਸਰਦਾਰ ਬੰਦਾ, ਆਪਣੇ ਨਾਮ ਨੂੰ ਮਨਪ੍ਰੀਤ ਸਿੰਘ ਦੱਸ ਰਿਹਾ ਕੁਛ। ਤੇ ਤੁਸੀਂ ਇਹ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬੰਦੇ ਤੱਕ ਪਹੁੰਚੇ ਤਾਂ ਉਹਨੂੰ ਸ਼ਰਮ ਆ ਜਾਵੇ। ਬਸ ਜੀ ਮੇਰੀ ਇਹੀ ਰਿਕੁਐਸਟ ਆ, ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ।